ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online Facebook page. ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਪ੍ਰੋਗਰਾਮ ਦੇ ਵਿੱਚ ਅਸੀਂ ਵਿਸ਼ਾ ਲਿਆ ਕਿ ਅਮਰੀਕਾ ਤੋਂ ਬਾਅਦ ਯੂਰਪ ਅਤੇ ਆਸਟ੍ਰੇਲੀਆ ਦੇ ਵਿੱਚ ਭਾਰਤੀਆਂ ਦਾ ਕਿਉਂ ਵਿਰੋਧ ਹੋਇਆ। ਆਓ ਇਸ ਖਬਰ ਨੂੰ ਸੁਣਾਉਣ ਤੋਂ ਪਹਿਲਾਂ ਕੁਝ ਅੱਜ ਦੀਆਂ ਅਹਿਮ ਖਬਰਾਂ ਦੀਆਂ ਸੁਰਖੀਆਂ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਜਿਵੇਂ ਕਿ ਸ਼ਹਿਣਾ ਪਿੰਡ ਦੇ ਬੱਸ ਸਟੈਂਡ ਦੇ ਉੱਤੇ ਰਾਜਨੀਤਿਕ ਆਗੂ ਸੁਖਵਿੰਦਰ ਸਿੰਘ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਹੈ ਤੇ ਉੱਥੇ ਹੀ ਤਰਨਤਾਰਨ ਤੋਂ ਕਾਂਗਰਸ ਨੇ ਕਿਰਨਵੀਰ ਸਿੰਘ ਬੁਰਜ ਨੂੰ ਟਿਕਟ ਦੇ ਕੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਤੇ ਦੋਸਤੋ, ਟਰਾਈਡੈਂਟ ਗਰੁੱਪ ਦੇ ਚੇਅਰਮੈਨ ਰਜਿੰਦਰ ਗੁਪਤਾ ਦਾ ਪੰਜਾਬ ਸਰਕਾਰ ਨੇ ਅਸਤੀਫਾ ਮਨਜ਼ੂਰ ਕਰ ਲਿਆ ਹੈ ਤੇ ਉਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜਣ ਦੀਆਂ ਤਿਆਰੀਆਂ ਲੱਗ ਰਹੀਆਂ ਨੇ। ਤੇ ਉੱਥੇ ਹੀ ਜਿਵੇਂ 5, 6 ਤੇ 7 ਅਕਤੂਬਰ ਨੂੰ ਭਾਰੀ ਬਾਰਿਸ਼ ਹੋਣ ਦੀ ਭਵਿੱਖਬਾਣੀ ਮੌਸਮ ਵਿਭਾਗ ਵੱਲੋਂ ਕੀਤੀ ਗਈ ਹੈ। ਉਸ ਨੂੰ ਲੈ ਕੇ BBMB ਵੱਲੋਂ ਡੈਮਾਂ ਨੂੰ ਪਾਣੀ ਦਾ ਪੱਧਰ ਨੀਵਾਂ ਕਰਨ ਲਈ ਪਾਣੀ ਜਿਹੜਾ ਉਹ ਰਿਲੀਜ਼ ਕਰਨਾ ਲੰਘੇ ਕੱਲ੍ਹ ਤੋਂ ਸ਼ੁਰੂ ਕਰ ਦਿੱਤਾ ਗਿਆ ਸੀ, ਜਿਵੇਂ ਪੌਂਗ ਡੈਮ ਵਿੱਚ, ਤੇ ਅੱਜ ਭਾਖੜਾ ਡੈਮ ਦੀ ਵੀ ਜਿਹੜੀ ਰਿਲੀਜ਼ਿੰਗ ਸ਼ੁਰੂ ਹੋ ਗਈ ਹੈ। ਜਿਵੇਂ ਕਿ 1685 ਫੁੱਟ ਭਾਖੜਾ ਡੈਮ ਦਾ ਖਤਰੇ ਦਾ ਨਿਸ਼ਾਨ ਮਿੱਥਿਆ ਗਿਆ ਹੈ। ਉਸ ਦੇ ਬਾਵਜੂਦ ਵੀ ਭਾਖੜਾ ਡੈਮ ਦੇ ਵਿੱਚ ਇਸ ਵੇਲੇ ਪਾਣੀ ਦਾ ਪੱਧਰ 1672.88 ਫੁੱਟ ਹੈ, ਜਦੋਂ ਕਿ ਪੌਂਗ ਡੈਮ ਵਿੱਚ 1388.88 ਫੁੱਟ ਪਾਣੀ ਦਾ ਪੱਧਰ ਦੱਸਿਆ ਗਿਆ, ਜਦੋਂ ਕਿ 1390 ਫੁੱਟ ਖਤਰੇ ਦਾ ਨਿਸ਼ਾਨ ਮਿੱਥਿਆ ਜਾਂਦਾ ਹੈ। ਤੇ ਦੋਸਤੋ, ਭਾਰੀ ਬਾਰਿਸ਼ ਨੂੰ ਲੈ ਕੇ ਡੈਮਾਂ ਦੇ ਵਿੱਚੋਂ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਤੁਹਾਨੂੰ ਅੱਜ ਦੀ ਜਿਹੜੀ ਆਖਰੀ ਸੁਰਖੀ ਖਬਰ ਤੁਹਾਨੂੰ ਦੋਸਤੋ ਸੁਣਾ ਰਹੇ ਹਾਂ ਕਿ ਜਿਵੇਂ ਰਾਜਨੀਤਿਕ ਤੌਰ ਤੇ ਪੰਜਾਬ ਦੇ ਵਿੱਚ ਸਿਆਸੀ ਜਿਹੜੀ ਸਰਗਰਮੀ ਆ ਬਹੁਤ ਜ਼ੋਰਾਂ ਤੇ ਆ, ਉਹਨੂੰ ਲੈ ਕੇ ਤਰਨਤਾਰਨ ਦੇ ਉੱਤੇ ਜਿਵੇਂ ਪੰਜਾਬ ਸਰਕਾਰ ਨੇ ਲੰਘੇ ਕੱਲ੍ਹ ਉੱਥੋਂ ਦੀ ਜਿਮਨੀ ਚੋਣ ਲਈ ਆਪਣਾ ਉਮੀਦਵਾਰ ਹਰਮੀਤ ਸਿੰਘ ਸੰਧੂ ਨੂੰ ਐਲਾਨਿਆ ਸੀ। ਤੇ ਆਓ ਹੁਣ ਗੱਲ ਕਰ ਲੈਂਦੇ ਹਾਂ ਕਿ ਪੰਜਾਬੀ ਦੁਨੀਆ ਭਰ ਵਿੱਚ ਵਸੇ ਹੋਏ ਆ। ਜਦੋਂ ਤੋਂ ਟਰੰਪ ਸਰਕਾਰ ਬਣੀ ਆ, ਟਰੰਪ ਵੱਲੋਂ ਲਗਾਤਾਰ ਭਾਰਤੀਆਂ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ। ਭਾਵੇਂ ਕਿ ਹੋਰਾਂ ਮੁਲਕਾਂ ਦੇ ਵੀ ਜਿਹੜੇ ਗੈਰ ਕਾਨੂੰਨੀ ਵਸਿੰਦੇ ਅਮਰੀਕਾ ਵਿੱਚ ਵਸਦੇ ਆ, ਉਹਨਾਂ ਤੇ ਵੀ ਸਖਤੀ ਹੈ, ਪਰ ਭਾਰਤ ਦੇ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਉੱਥੇ ਰਹਿ ਰਹੇ ਖਾਸ ਕਰਕੇ ਜ਼ਿਆਦਾ ਪੰਜਾਬੀ, ਗੁਜਰਾਤੀ, ਹਰਿਆਣਵੀ, ਉਹਨਾਂ ਨੂੰ ਜਿਵੇਂ ਪਿਛਲੇ ਸਮੇਂ 'ਚ ਤੁਸੀਂ ਦੇਖਿਆ ਕਿ ਜਹਾਜ਼ਾਂ ਦੇ ਜਹਾਜ਼ ਭਰ ਭਰ ਕੇ ਭਾਰਤ ਭੇਜੇ, ਕੜੀਆਂ ਲਾ ਕੇ ਜਿਹੜਾ ਉੱਥੇ ਦਾ ਜਿਵੇਂ ਕਾਨੂੰਨ ਆ, ਉਹਨਾਂ ਵੱਲੋਂ ਡਰਾਵਾ ਦਿੱਤਾ ਜਾਂਦਾ ਤਾਂ ਕਿ ਭਾਰਤ ਦੇ ਜਾਂ ਹੋਰਾਂ ਦੇਸ਼ਾਂ ਦੇ ਵੀ ਜਿਹੜੇ ਗੈਰ ਕਾਨੂੰਨੀ ਤੌਰ ਤੇ ਇਹ ਕਾਮੇ ਆਉਂਦੇ ਆ, ਉਹ ਮੁੜ ਕੇ ਅਮਰੀਕਾ ਵੱਲ ਇਸ ਤਰੀਕੇ ਨਾਲ ਮੂੰਹ ਨਾ ਕਰਨ। ਸੋ ਦੋਸਤੋ, ਇਸ ਵਰਤਾਰੇ ਨੂੰ ਲੈ ਕੇ ਜਿਵੇਂ ਪਿਛਲੇ ਦਿਨੀਂ ਹਰਜੀਤ ਕੌਰ ਨਾਂ ਦੀ ਔਰਤ, ਪੰਜਾਬੀ ਔਰਤ 73 ਵਰ੍ਹਿਆਂ ਦੀ ਹੈ, ਉਸ ਨੂੰ ਵੀ ਜਿਵੇਂ ਪਿਛਲੇ ਸਮੇਂ 'ਚ ਉਹਨੇ ਪੋਲੀਟੀਕਲ ਸਟੇ ਲਈ ਸੀ ਤਾਂ ਉਹਨਾਂ ਨੂੰ ਵੀ ਡਿਪੋਰਟ ਅਮਰੀਕਨ ਪੁਲਿਸ ਨੇ ਕੀਤਾ। ਤੇ ਜਿਵੇਂ ਉਸ ਦਾ ਇੱਥੇ ਇਸ ਸਮੇਂ ਆਪਣਾ ਘਰ ਨਹੀਂ ਸੀ, ਉਹ ਰਿਸ਼ਤੇਦਾਰਾਂ ਦੇ ਰਹਿ ਰਹੀ ਹੈ। ਤੇ ਜਿਵੇਂ ਪੰਜਾਬੀਆਂ ਨਾਲ ਰਾਬਤਾ ਹੋ ਰਿਹਾ ਅਮਰੀਕਾ ਦੇ ਵਿੱਚ, ਜ਼ਿਆਦਾਤਰ ਉੱਥੇ ਜਿਹੜੇ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਲਡਰ ਵੀ ਆ, ਉਹਨਾਂ ਦੇ ਮਨ 'ਚ ਵੀ ਭੈ ਹੈ ਕਿ ਕੋਈ ਪਤਾ ਨਹੀਂ ਹੈ ਟਰੰਪ ਸਰਕਾਰ ਨੇ ਸਾਨੂੰ ਕਦੋਂ ਡਿਪੋਰਟ ਕਰ ਦੇਣਾ। ਇੰਨਾ ਭੈ ਬਣ ਚੁੱਕਿਆ ਪੰਜਾਬੀਆਂ ਵਿੱਚ, ਕਿਉਂਕਿ ਪੰਜਾਬੀ ਮੂਲ ਦੇ ਲੋਕ ਉੱਥੇ ਜਿਵੇਂ ਰਹਿ ਰਹੇ ਆ ਜ਼ਿਆਦਾਤਰ, ਹੈ ਤਾਂ ਬਾਕੀ ਵੀ ਰਹਿੰਦੇ ਨੇ, ਪਰ ਪੰਜਾਬੀ ਮੂਲ ਦੇ ਜਿਹੜੇ ਉੱਥੇ ਆਪਣੇ ਭਰਾ ਰਹਿੰਦੇ ਆ। ਜਿਵੇਂ ਪਿਛਲੇ ਦਿਨੀਂ ਇੱਕ ਨਵੀਂ ਡਰਾਈਵਰੀ ਲਾਇਸੈਂਸ ਨੂੰ ਲੈ ਕੇ ਵੀ ਹਦਾਇਤ ਹੋਈ ਆ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਡਰਾਈਵਰਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਉਹਨਾਂ ਦੇ ਲਾਇਸੈਂਸ ਨਹੀਂ ਰੀਨਿਊ ਕੀਤੇ ਜਾਣਗੇ। ਪੰਜਾਬੀ ਜਿਹੜੇ ਭਰਾ ਆ, ਉਹ ਉੱਥੇ ਡਰਾਈਵਰੀ ਦੇ ਕਿੱਤੇ ਦੇ ਵਿੱਚ ਜ਼ਿਆਦਾ ਕੰਮ ਕਰਦੇ ਆ, ਉਹਨਾਂ ਲਈ ਵੀ ਇਹ ਖਤਰਾ ਜਿਹੜਾ ਮੰਡਰਾਉਣ ਲੱਗ ਪਿਆ। ਸੋ ਦੋਸਤੋ, ਇਸ ਭੈ ਨੂੰ ਲੈ ਕੇ ਪੰਜਾਬੀਆਂ ਨੇ ਹੁਣ ਪਿੱਛੇ ਮੁੜ ਕੇ ਦੇਖਣਾ ਸ਼ੁਰੂ ਕਰ ਦਿੱਤਾ ਕਿ ਕਿਉਂ ਨਾ ਪੰਜਾਬ ਦੇ ਵਿੱਚ ਜਿਹੜੇ ਘਰ ਆ ਉਹ ਵੀ ਸੁਰੱਖਿਅਤ ਕੀਤੇ ਜਾਣ, ਕਿਉਂਕਿ ਪਿਛਲੇ ਸਮੇਂ 'ਚ ਜਿਵੇਂ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਜੋ ਅਮਰੀਕਾ ਜਾਂ ਹੋਰਾਂ ਦੇਸ਼ਾਂ ਵਿੱਚ ਵਸੇ ਨੇ ਸਾਡੇ ਪੰਜਾਬੀ, ਉਹਨਾਂ ਵੱਲੋਂ ਹੁਣ ਆਪਣੇ ਪਿੱਛੇ ਜਿਹੜੇ ਘਰ ਸਵਾਰਨ ਦੀ ਜਿਹੜੀ ਆ ਉਹ ਕੋਸ਼ਿਸ਼ ਆ। ਉਹਨਾਂ ਦਾ ਮੰਨਣਾ ਹੈ ਕਿ ਪਤਾ ਨਹੀਂ ਕਦੋਂ ਵੀ ਸਾਨੂੰ ਇੱਥੋਂ ਵਾਪਸ ਜਾਣਾ ਪੈ ਸਕਦਾ, ਜਿੱਦਾਂ ਦਾ ਟਰੰਪ ਸਰਕਾਰ ਦਾ ਰਵੱਈਆ ਹੈ। ਜਿਵੇਂ ਕਿ ਆਪਾਂ ਗੱਲ ਕੀਤੀ ਆ ਕਿ ਅਮਰੀਕਾ ਤੋਂ ਬਾਅਦ ਯੂਰਪ ਅਤੇ ਆਸਟ੍ਰੇਲੀਆ ਦੇ ਵਿੱਚ ਵੀ ਭਾਰਤੀਆਂ ਦਾ ਜਿਹੜਾ ਵਿਰੋਧ ਬਹੁਤ ਜ਼ਿਆਦਾ ਹੋ ਰਿਹਾ, ਕਿਉਂਕਿ ਜਿੰਨੇ ਵੀ ਗੈਰ ਕਾਨੂੰਨੀ ਕਾਮੇ ਉੱਥੇ ਰਹਿ ਰਹੇ ਆ, ਉਹਨਾਂ ਦੇ ਵਿੱਚ ਭਾਵੇਂ ਕਿ ਦੂਜੇ ਦੇਸ਼ਾਂ ਦੇ ਵੀ ਕਾਮੇ ਨੇ, ਪਰ ਉਹਨਾਂ ਵਿੱਚ ਭਾਰਤੀ ਮੂਲ ਦੀ ਗਿਣਤੀ ਜ਼ਿਆਦੀ ਆ। ਤੇ ਇੱਥੇ ਇਹ ਵੀ ਦੋਸਤੋ ਦੱਸਣਾ ਚਾਹੁੰਦੇ ਆ ਤੁਹਾਨੂੰ ਕਿ ਜਿਹੜੇ ਗੈਰ ਕਾਨੂੰਨੀ ਆ, ਉਹ ਤਾਂ ਆਪਣੇ ਆਪ ਨੂੰ ਮੰਨ ਲੈਂਦੇ ਆ ਕਿ ਸਾਨੂੰ ਕਦੇ ਵੀ ਇੱਥੇ ਖਤਰਾ ਹੋ ਸਕਦਾ, ਪਰ ਜਿਵੇਂ ਉੱਥੇ ਜਿਹੜੇ ਪੱਕੇ ਸਿਟੀਜ਼ਨ ਆ, ਉਹਨਾਂ ਨੂੰ ਵੀ ਸਮੱਸਿਆ ਆ ਰਹੀ ਆ, ਉਹਨਾਂ ਦੀ ਵੀ ਜਿਹੜੀ ਦੁੱਖ ਤਕਲੀਫ ਆ ਉਹ ਸਾਹਮਣੇ ਜਿਵੇਂ ਆ ਰਹੀ ਆ। ਆਓ ਤੁਹਾਨੂੰ BBC ਦੀ ਇੱਕ ਰਿਪੋਰਟ ਛਪੀ ਆ, ਜਿਹਦੇ ਵਿੱਚ ਇਹ ਆਖਿਆ ਗਿਆ ਕਿ ਅਮਰੀਕਾ ਤੋਂ ਬਾਅਦ ਯੂਰਪ ਅਤੇ ਆਸਟ੍ਰੇਲੀਆ ਦੇ ਵਿੱਚ ਵੀ ਭਾਰਤੀਆਂ ਦਾ ਇੰਨਾ ਵਿਰੋਧ ਕਿਉਂ ਆ। ਉਹ ਸਟੋਰੀ ਦੇ ਵਿੱਚ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ ਕਿ ਇੰਗਲੈਂਡ ਵਸੀ ਸ਼੍ਰੀ ਮੋਈ ਚੱਕਰਵਰਤੀ, ਜਿਹੜੀ ਲੰਡਨ ਦੇ ਵਿੱਚ ਰਹਿ ਰਹੀ ਆ, ਇਹ ਫਿਲਮੀ ਨਿਰਮਾਤਾ ਆ। ਇਹਨੇ ਕਿਹਾ ਆ ਕਿ ਨਸਲ ਭੇਦੀ ਲੋਕਾਂ ਲਈ ਮੇਰਾ ਸੁਨੇਹਾ ਹੈ ਕਿ ਮੈਂ ਇੱਥੇ ਇੱਕ ਪ੍ਰਵਾਸੀ ਹਾਂ। ਮੈਂ ਸਖਤ ਮਿਹਨਤ ਕੀਤੀ ਹੈ ਅਤੇ ਸਖਤ ਮਿਹਨਤ ਕਰਕੇ ਇੱਥੇ ਉੱਚ ਦਰਜੇ ਦਾ ਟੈਕਸ ਜਿਹੜਾ ਦਿੱਤਾ। ਇਸ ਦੇ ਬਾਵਜੂਦ ਵੀ ਇਹ ਜਿਹੜੀ ਨਫ਼ਰਤ ਫੈਲਾਈ ਜਾ ਰਹੀ ਆ, ਉਸ ਨੂੰ ਦੇਖ ਕੇ ਉਸਨੇ ਕਿਹਾ ਕਿ ਮੇਰਾ ਦਿਲ ਟੁੱਟ ਗਿਆ। ਇਹ ਮੇਰਾ ਉਹਨਾਂ ਲੋਕਾਂ ਨੂੰ ਲਈ ਸੁਨੇਹਾ ਆ ਤੇ ਮੈਂ ਸਦਮੇ ਵਿੱਚ ਹੈ। ਇਸੇ ਤਰ੍ਹਾਂ ਜੇ ਆਸਟ੍ਰੇਲੀਆ ਦੀ ਗੱਲ ਕੀਤੀ ਜਾਵੇ ਤਾਂ ਆਸਟ੍ਰੇਲੀਆ ਵਿੱਚ ਭਾਰਤੀ ਮੂਲ ਦੀ ਸੰਸਦ ਮੈਂਬਰ ਮਲੇਸ਼ ਆਨੰਦ ਰਾਜਾ ਨੇ ਕਿਹਾ ਕਿ ਇੱਕ ਪ੍ਰਵਾਸੀ ਹੋਣ ਦੇ ਨਾਤੇ ਮੈਨੂੰ ਆਪਣੀ ਹੋਂਦ ਨੂੰ ਬਾਰ-ਬਾਰ ਸਾਬਤ ਕਰਨਾ ਪੈਂਦਾ ਹੈ ਅਤੇ ਮੈਂ ਬਹੁਤ ਥੱਕ ਗਈ ਹਾਂ। ਸੋ ਦੋਸਤੋ, ਜਿਵੇਂ ਇਹ ਤੁਹਾਨੂੰ ਦੋ ਅਹਿਮ ਜਿਹੜੀਆਂ ਹਸਤੀਆਂ ਕਿਹਾ ਜਾ ਸਕਦਾ, ਉਹਨਾਂ ਦੇ ਮਨ ਦੀ ਗੱਲ ਤੁਹਾਨੂੰ ਆਪਾਂ ਪੜ੍ਹ ਕੇ ਸੁਣਾਈ ਆ। ਹੁਣ ਇੱਕ ਪਾਸੇ ਦੁਨੀਆ ਭਰ ਦੇ ਵਿੱਚ ਪੰਜਾਬੀਆਂ ਨੇ ਬਹੁਤ ਸਖਤ ਮਿਹਨਤ ਕਰਕੇ ਉਹਨਾਂ ਦੇਸ਼ਾਂ ਦੇ ਵਿੱਚ, ਉਹਨਾਂ ਦੇਸ਼ਾਂ ਦੀ ਤਰੱਕੀ ਦੇ ਵਿੱਚ ਹਿੱਸਾ ਪਾਇਆ, ਸਰਕਾਰਾਂ ਦੇ ਵਿੱਚ ਵੀ ਉੱਥੇ ਸਾਂਝ ਪਾਈ ਆ, ਉੱਥੇ ਦੇ ਪ੍ਰਬੰਧ ਦੇ ਵਿੱਚ ਸਹਿਯੋਗ ਦਿੱਤਾ। ਉਸ ਦੇ ਬਾਵਜੂਦ ਵੀ ਦੋਸਤੋ, ਉਹਨਾਂ ਦੇਸ਼ਾਂ ਦੇ ਜਿਹੜੇ ਅਸਲ ਬਸ਼ਿੰਦੇ ਆ, ਉਹਨਾਂ ਦੇ ਮਨ ਵਿੱਚ ਇਹ ਕਿਤੇ ਨਾ ਕਿਤੇ ਗੱਲ ਹੈ ਕਿ ਇਹ ਬਾਹਰੀ ਦੇਸ਼ਾਂ ਦੇ ਜਿਹੜੇ ਲੋਕ ਆ, ਇਹ ਇੱਥੋਂ ਅਰਬਾਂ ਡਾਲਰ ਜਿਹੜੇ ਕਮਾ ਕੇ ਆਪਣੇ ਦੇਸ਼ਾਂ ਨੂੰ ਭੇਜ ਰਹੇ ਆ। ਉਹ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਆਪਣੇ ਮਨ ਦੇ ਵਿੱਚ ਦਰਦ ਲੈ ਕੇ ਬੈਠੇ ਆ। ਸੋ ਦੋਸਤੋ, ਜਿਵੇਂ ਦੀਆਂ ਖਬਰਾਂ ਆ ਰਹੀਆਂ ਆ, ਉਹਨਾਂ ਖਬਰਾਂ ਤੋਂ ਲੱਗ ਰਿਹਾ ਜਿਵੇਂ ਅਸੀਂ ਆਪਣੇ ਪਿੰਡਾਂ ਦੇ ਵਿੱਚ ਦੇਖਦੇ ਹਾਂ, ਬਹੁਤ ਰਿਹਾਇਸ਼ਾਂ ਜਿਹੜੀਆਂ ਬਹੁਤ ਸਮੇਂ ਤੋਂ ਜਿੰਦੇ ਲੱਗੇ ਆ, ਪੁਰਾਣੀਆਂ ਬਹੁਤ ਹੋ ਚੁੱਕੀਆਂ ਆ। ਉਹਨਾਂ ਦੇ ਮਾਲਕ ਜਿਹੜੇ ਆ, ਉਹ ਲੰਮੇ ਸਮੇਂ ਤੋਂ ਵਿਦੇਸ਼ਾਂ ਵਿੱਚ ਵਸਦੇ ਹੋਣ ਕਰਕੇ ਉਹਨਾਂ ਨੇ ਮੁੜ ਕੇ ਪਿਛਲ ਝਾਕ ਨਹੀਂ ਕੀਤੀ। ਜਦੋਂ ਕਿ ਹੁਣ ਜਿਵੇਂ ਅਮਰੀਕਾ ਦੇ ਵਿੱਚ ਸ਼ੁਰੂਆਤ ਹੋਈ ਆ ਤੇ ਹੁਣ ਬਾਕੀ ਮੁਲਕਾਂ ਦੇ ਵਿੱਚ ਵੀ ਉੱਥੋਂ ਦੇ ਲੋਕ ਜਿਹੜੇ ਆ, ਉਹਨਾਂ ਦਾ ਮੰਨਣਾ ਕਿ ਜਿਹੜੇ ਗੈਰ ਕਾਨੂੰਨੀ ਭਾਰਤੀ ਰਹਿੰਦੇ ਆ ਜਾਂ ਦੂਜੇ ਦੇਸ਼ਾਂ ਦੇ ਵਿੱਚ, ਦੂਜੇ ਦੇਸ਼ਾਂ ਦੇ ਵੀ ਲੋਕ ਉੱਥੇ ਆ ਕੇ ਕੰਮ ਆ, ਉਹਨਾਂ ਨੂੰ ਇੱਥੇ ਨਹੀਂ ਰੱਖਣਾ ਚਾਹੀਦਾ। ਇਹਨਾਂ ਗੱਲਾਂ ਨੂੰ ਲੈ ਕੇ ਉੱਥੇ ਦੀਆਂ ਸਰਕਾਰਾਂ ਨੇ ਵੀ ਜਿਹੜਾ ਆ ਉਹ ਮਜਬੂਰ ਹੋ ਰਹੀਆਂ। ਜਿਵੇਂ ਸਾਰਿਆਂ ਨੂੰ ਪਹਿਲਾਂ ਅਮਰੀਕਾ ਦੇ ਵਿੱਚ ਟਰੰਪ ਨੇ ਆਪਣਾ ਰਾਜ ਭਾਗ ਕਾਇਮ ਕਰਨ ਲਈ ਉੱਥੇ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਸੀ ਕਿ ਅਮਰੀਕਾ ਦੇ ਵਿੱਚ ਅਗਰ ਜੇ ਮੇਰੀ ਸਰਕਾਰ ਆਉਂਦੀ ਆ ਤਾਂ ਮੈਂ ਗੈਰ ਕਾਨੂੰਨੀ ਇੱਥੇ ਰਹਿ ਰਹੇ ਲੋਕਾਂ ਨੂੰ ਦੇਸ਼ ਦੇ ਵਿੱਚੋਂ ਬਾਹਰ ਕੱਢ ਦੂੰਗਾ। ਉਹਨਾਂ ਨੇ ਬਾਹਰ ਕੱਢਿਆ ਵੀ ਆ। ਉਹਨਾਂ ਨੇ ਜਿਵੇਂ ਭਾਰਤ ਦੇ ਵਿੱਚ ਬਾਰ-ਬਾਰ ਜਹਾਜ਼ ਭਰ ਕੇ ਅੰਮ੍ਰਿਤਸਰ ਦੇ ਏਅਰਪੋਰਟ ਤੇ ਉਤਾਰੇ, ਉਹਨਾਂ ਵਿੱਚੋਂ ਸਾਡੇ ਜਿਹੜੇ ਨਾਗਰਿਕ ਉੱਥੋਂ ਆਏ ਆ, ਉਹਨਾਂ ਦੇ ਹੱਥਕੜੀਆਂ ਲਗਾ ਕੇ ਭੇਜਣ ਦਾ ਇੱਕੋ ਇੱਕ ਮਕਸਦ ਆ ਕਿ ਉਹ ਸਾਡੇ ਲੋਕਾਂ ਦੇ ਵਿੱਚ ਇਹ ਡਰ ਭੈ ਉਹਨਾਂ ਨੇ ਪੈਦਾ ਕੀਤਾ ਕਿ ਤਾਂ ਕਿ ਇਹ ਮੁੜ ਕੇ ਅਮਰੀਕਾ ਵੱਲ ਨੂੰ ਮੂੰਹ ਨਾ ਕਰਨ, ਜੇ ਆਉਣਾ ਆ ਤਾਂ ਕਿਸੇ ਨੇ ਲੀਗਲ ਤੌਰ ਤੇ ਆਇਆ ਜਾਵੇ। ਸੋ ਦੋਸਤੋ, ਅੱਜ ਦਾ ਇਹ ਪ੍ਰੋਗਰਾਮ ਇਹ ਅਸੀਂ ਜੋ ਪੇਸ਼ ਕੀਤਾ, ਇਹਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਰਾਏ ਦੇ ਸਕਦੇ ਹੋ। ਤੇ ਜਾਂਦੇ ਜਾਂਦੇ ਤੁਹਾਨੂੰ ਦੋਸਤੋ ਇਹ ਅਪੀਲ ਕਰ ਲੈਂਦੇ ਹਾਂ ਕਿ ਅਗਰ ਤੁਸੀਂ BilgaNews Online YouTube ਨੂੰ ਸਾਡੇ ਪ੍ਰੋਗਰਾਮਾਂ ਨੂੰ ਦੇਖਦੇ ਆ ਤਾਂ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਫੇਸਬੁੱਕ BilgaNews Online page ਤੇ ਪ੍ਰੋਗਰਾਮਾਂ ਨੂੰ ਦੇਖ ਰਹੇ ਹੋ ਤਾਂ ਫੋਲੋ ਕਰਨਾ ਨਾ ਭੁੱਲਣਾ। ਦੋਸਤੋ, ਤੁਹਾਡੇ ਇੱਕ ਉਂਗਲ ਦੇ ਟੱਚ ਨਾਲ ਸਾਡੇ ਪਰਿਵਾਰ ਵਿੱਚ ਵਾਧਾ ਹੋ ਸਕਦਾ। ਆਓ, BilgaNews Online ਦੇ ਪਰਿਵਾਰ ਨੂੰ ਵੱਡਾ ਤੇ ਵਿਸ਼ਾਲ ਕਰਨ ਲਈ ਸਾਡੀ ਤੁਸੀਂ ਮਦਦ ਕਰ ਸਕਦੇ ਹੋ। ਇੱਥੇ ਹੀ ਕਰਦੇ ਹਾਂ ਅੱਜ ਦੇ ਪ੍ਰੋਗਰਾਮ ਦੀ ਸਮਾਪਤੀ। ਕੱਲ੍ਹ ਇੱਕ ਫੇਰ ਤੁਹਾਡੇ ਲਈ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਧੰਨਵਾਦ।